NCB ਵੱਲੋਂ ਪਿਛਲੇ ਦਿਨੀ ਜਿਹੜਾ ਟਰਾਮਾਡੋਲ ਗੋਲੀਆਂ ਦਾ ਜਿਹੜਾ ਨੈਕਸਸ ਸੀ, ਉਹ ਬਸਟ ਕੀਤਾ ਗਿਆ ਸੀ। ਤਾਂ ਅੰਮ੍ਰਿਤਸਰ ਦੀ ਅਦਾਲਤ 'ਚ ਇੱਕ ਵਾਰ ਫਿਰ ਪੱਤਰਕਾਰ D4U news ਦੇ ਜਿਹੜੇ ਸਪੈਸ਼ਲ ਕੋਰਸਪੋਂਡੈਂਟ, ਉਹਨਾਂ ਨੂੰ ਪੇਸ਼ ਕੀਤਾ ਗਿਆ। ਤਾਂ ਦੀਪਕ ਭੰਡਾਰੀ ਮੁੱਖ ਸਰਗਨਾ ਸੀ ਇਸ ਸਾਰੇ ਗੱਠਜੋੜ ਦੇ ਵਿੱਚ, ਜਿਹੜਾ ਟਰਾਮਾਡੋਲ ਗੋਲੀਆਂ ਪੰਜਾਬ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਸਪਲਾਈ ਕੀਤੀ ਜਾਂਦੀ ਸੀ। ਬਕਾਇਦਾ 50,000 ਗੋਲੀ ਦਾ ਲਾਇਸੈਂਸ ਸੀ ਉਹਨਾਂ ਕੋਲ, ਪਰ ਵੇਚਿਆ ਕਿਸ ਬੇਸ ਤੇ ਜਾਂਦਾ ਸੀ? ਕੀ ਪ੍ਰਾਈਵੇਟ ਹਸਪਤਾਲਾਂ ਦਾ ਲਾਇਸੈਂਸ ਇਸ ਦੌਰਾਨ ਚੈੱਕ ਕੀਤਾ ਜਾਂਦਾ ਸੀ ਕਿ ਉਸ ਤਰ੍ਹਾਂ ਹੀ ਬਿਨਾਂ ਕਿਸੇ ਜਾਂਚ ਪੜਤਾਲ ਤੋਂ ਇਹ ਟਰਾਮਾਡੋਲ ਗੋਲੀਆਂ ਦੀ ਸਪਲਾਈ ਕੀਤੀ ਜਾਂਦੀ ਰਹੀ ਦੀਪਕ ਭੰਡਾਰੀ ਦੀ ਫਰਮ ਬਲਿਸਟਾ ਫਾਰਮਾ ਵੱਲੋਂ? ਫਿਲਹਾਲ ਪਿਛਲੇ ਦਿਨੀ ਜਦ ਦੀਪਕ ਭੰਡਾਰੀ ਨੂੰ ਚੰਡੀਗੜ੍ਹ ਦੇ ਨਿੱਜੀ ਹੋਟਲ 'ਚੋਂ ਗ੍ਰਿਫਤਾਰ ਕੀਤਾ ਗਿਆ NCB team ਵੱਲੋਂ, ਤਾਂ ਉਸ ਤੋਂ ਬਾਅਦ ਅੰਮ੍ਰਿਤਸਰ ਦੀ ਅਦਾਲਤ ਨੇ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਸੀ। ਤਾਂ ਪੁੱਛਗਿੱਛ ਦੌਰਾਨ ਕੀ ਕੀ ਖੁਲਾਸੇ ਹੋਏ, NCB ਅਧਿਕਾਰੀਆਂ ਨੇ ਦੱਸਿਆ ਕਿ ਕਿੱਥੇ ਕਿੱਥੇ ਫਰਾਰੀ ਦੌਰਾਨ ਜਦੋਂ ਫਰਾਰ ਸੀ ਦੀਪਕ ਭੰਡਾਰੀ, ਕਿਸ ਕਿਸ ਜਗ੍ਹਾ ਤੇ ਰਿਹਾ, ਕਿੰਨਾ ਕਿੰਨਾ ਲੋਕਾਂ ਨੂੰ ਮਿਲਿਆ, ਇਹ ਸਾਰਾ ਅਜੇ ਪੁੱਛਣਾ ਬਾਕੀ ਆ। ਫਿਲਹਾਲ ਜਿਹੜਾ ਰਿਕਾਰਡ ਜ਼ਬਤ ਕੀਤਾ ਗਿਆ ਇਹ ਬਲਿਸਟਾ ਫਾਰਮ ਦੇ ਮੌਕੇ ਜਾਂ ਘਰ ਦੇ ਵਿੱਚੋਂ ਜਾਂ ਹੋਰ ਹਸਪਤਾਲਾਂ ਦੇ ਵਿੱਚੋਂ, ਉਹਦੀ ਜਿਹੜੀ ਆਪਸ 'ਚ ਕ੍ਰਾਸ ਮੈਚਿੰਗ, ਤਾਂ ਜਿਹੜੀ ਪੁੱਛਗਿੱਛ ਦੌਰਾਨ ਉਹ ਚੀਜ਼ਾਂ ਉਹਨਾਂ ਮੰਨੀਆਂ ਦੀਪਕ ਭੰਡਾਰੀ ਵੱਲੋਂ ਰਿਮਾਂਡ ਦੌਰਾਨ। ਤਾਂ ਇਸ ਤੋਂ ਬਾਅਦ ਕਰੀਬ ਇੱਕ ਹਫ਼ਤੇ ਦਾ ਰਿਮਾਂਡ ਹੋਰ NCB ਦੀ ਟੀਮ ਵੱਲੋਂ ਮੰਗਿਆ ਸੀ। ਕਾਫੀ ਲੰਬੀ ਬਹਿਸ ਹੋਈ ਹੈ। ਮਨਦੀਪ ਕੌਰ ਡਿਊਟੀ ਮੈਜਿਸਟ੍ਰੇਟ ਦੇ ਸਮਕਸ਼ ਅੱਜ ਪੇਸ਼ ਕੀਤਾ ਗਿਆ ਸੀ ਤੇ ਇਸ ਦੌਰਾਨ ਲੰਬੀ ਬਹਿਸ ਹੋਈ ਦੋਵਾਂ ਧਿਰਾਂ ਵੱਲੋਂ। ਤਾਂ ਆਖਰ ਮਨਦੀਪ ਕੌਰ ਜਿਹੜੇ ਡਿਊਟੀ ਮੈਜਿਸਟ੍ਰੇਟ ਨੇ, ਉਹਨਾਂ ਵੱਲੋਂ 4 ਦਿਨ ਦਾ, ਯਾਨੀ ਕਿ 16 ਜੂਨ ਤੱਕ ਰਿਮਾਂਡ ਤੇ ਭੇਜ ਦਿੱਤਾ ਗਿਆ ਦੀਪਕ ਭੰਡਾਰੀ ਨੂੰ। ਹੁਣ ਆਉਣ ਵਾਲੇ ਸਮੇਂ 'ਚ ਜਿਹੜੇ ਡਾਕਟਰ ਨੇ ਸਵੇਦ ਕਾਰਪੋਰੇਟ ਹਸਪਤਾਲ ਦੇ ਜਤਿੰਦਰ ਮਲਹੋਤਰਾ ਤਾਂ ਰਜਿੰਦਰ ਰਾਜਨ, ਉਹਨਾਂ ਦੇ ਸਾਹਮਣੇ ਇਹ ਪੁੱਛਗਿੱਛ ਹੋਏਗੀ ਕਿ ਕੀ ਜੋ ਜੋ ਇਹਨਾਂ ਵੱਲੋਂ ਖਰੀਦਿਆ ਗਿਆ ਡਰੱਗਸ ਦਾ ਕੰਮ, ਜੋ ਕਾਰੋਬਾਰ ਕੀਤਾ ਗਿਆ, ਕੀ ਵਾਕਈ ਹੀ ਉਹ ਸਾਰਾ ਦਰੁਸਤ ਹੈ। NCB ਦੀ ਮੰਗ ਸੀ ਕਿ ਜਿਹੜੇ ਜਿਹੜੇ ਲੋਕ ਪਹਿਲਾਂ ਗ੍ਰਿਫਤਾਰ ਹੋਏ ਆ, ਉਹਨਾਂ ਦੇ ਸਾਹਮਣੇ ਇਹ ਸਾਰੀ ਦੀਪਕ ਭੰਡਾਰੀ ਨਾਲ ਆਪਸ ਜਿਹੜੀ ਪੁੱਛਗਿੱਛ ਕੀਤੀ ਜਾਏਗੀ ਰਿਮਾਂਡ ਦੌਰਾਨ। ਤਾਂ ਜਿੱਥੇ ਜਿੱਥੇ ਇਹ ਠਹਿਰਿਆ, ਉੱਥੇ ਵੀ ਜਾ ਕੇ ਕਿੰਨਾ ਕਿੰਨਾ ਲੋਕਾਂ ਨਾਲ ਮੇਲ ਜੋਲ ਰਿਹਾ, ਉਹ ਸਾਰੇ ਪੁੱਛਗਿੱਛ ਦਾ ਇੱਕ ਹਿੱਸਾ ਤੇ ਰਿਮਾਂਡ ਦੀ ਜ਼ਰੂਰਤ ਹੈ। ਇਸੇ ਕਾਰਨ ਹੀ ਸਾਨੂੰ ਅੱਜ ਇਹ ਰਿਮਾਂਡ ਬਹੁਤ ਜ਼ਰੂਰੀ ਦਿੱਤਾ ਜਾਣਾ ਚਾਹੀਦਾ। ਤਾਂ ਜੱਜ ਸਾਹਿਬਾਨ ਨੇ ਅੱਜ ਇਹ ਜਿਹੜਾ ਰਿਮਾਂਡ ਹੈ, ਬਕਾਇਦਾ ਉਹਨਾਂ ਦੀ ਮੰਗ ਅਨੁਸਾਰ ਨਹੀਂ ਦਿੱਤਾ, ਪਰ 4 ਦਿਨ ਦਾ ਜਿਹੜੀ ਰਿਮਾਂਡ ਦੇ ਦਿੱਤਾ ਗਿਆ NCB ਦੀ ਟੀਮ ਨੂੰ। ਹੁਣ ਇਹ ਦੱਸਣਾ ਪਵੇਗਾ ਕਿ ਕੀ ਕੀ ਲੋਕ ਜਿਹੜੇ ਇਸ ਧੰਦੇ ਨਾਲ ਇਨਵੋਲਵ ਸੀ, ਟਰਾਮਾਡੋਲ ਗੋਲੀਆਂ, ਜਿਹੜਾ ਪ੍ਰਤੀਬੰਧਿਤ ਗੋਲੀਆਂ, ਇਹ ਜਿਹੜਾ ਨੈਕਸਸ ਸਾਰਾ ਚੱਲ ਰਿਹਾ ਸੀ, ਉਹਦੇ ਵਿੱਚ ਕੀ ਕੀ ਉਹਨਾਂ ਦਾ ਹਿੱਸਾ ਸੀ, ਕੀ ਕੀ ਉਹਨਾਂ ਦੀ ਰੋਲ ਰਿਹਾ ਇਸ ਮੈਡੀਕਲ ਵਪਾਰ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਮੈਡੀਕਲ ਨਸ਼ੇ ਨਾਲ ਬੇਇੰਤਹਾ ਮੌਤਾਂ ਹੋ ਰਹੀਆਂ। ਪੰਜਾਬ ਪੁਲਿਸ ਭਾਵੇਂ ਆਪਣੀ ਵੱਖ-ਵੱਖ ਸੁਰੱਖਿਆ ਫੋਰਸਾਂ ਨਾਲ ਭਗਵੰਤ ਮਾਨ ਦੀ CM ਦੀ ਰਹਿਨੁਮਾਈ ਹੇਠ ਕੰਮ ਕਰ ਰਹੀ ਹੈ, ਪਰ ਆਏ ਦਿਨ ਇਹ ਜਿਹੜਾ ਧੰਦਾ ਵੱਧ ਫੁੱਲ ਰਿਹਾ। ਬਕਾਇਦਾ ਕੈਮਿਸਟ ਇੰਨੇ ਕੁ ਅਪਗ੍ਰੇਡ ਹੋ ਗਏ ਕਿ ਉਹ ਖੁਦ ਪ੍ਰਤੀਬੰਧਿਤ ਗੋਲੀਆਂ, ਯਾਨੀ ਕਿ ਜਿਸ ਤਰ੍ਹਾਂ ਪ੍ਰੀਗੈਬਲਿਨ ਸਾਲਟ ਵੀ ਇਸ ਟਾਈਮ ਹਰ ਜ਼ਿਲ੍ਹੇ ਦੇ DC ਸਾਹਿਬਾਨਾਂ ਵੱਲੋਂ ਬੈਨ ਕਰਦਾ ਹੈਗਾ, ਬਿਨਾਂ ਕਿਸੇ ਡਾਕਟਰ ਦੀ ਪਰਚੀ ਤੋਂ ਇਹ ਡਰੱਗ ਨਹੀਂ ਵੇਚਿਆ ਜਾ ਸਕਦਾ। ਪਰ ਫਿਰ ਵੀ ਇਹ ਧੰਦਾ ਅੰਡਰ ਇਹ ਕਿਸੇ ਨਾ ਕਿਸੇ ਦਾ ਹੇਠ ਵੱਖ-ਵੱਖ ਨੌਜਵਾਨ ਜਿਹੜੇ ਕਿ ਬੇਰੁਜ਼ਗਾਰ ਨੇ, ਉਹਨਾਂ ਰਾਹੀਂ ਇਹ ਵੇਚਿਆ ਜਾ ਰਿਹਾ ਚਾਰ ਗੁਣਾ ਭਾਵਾਂ ਤੇ। ਜੋ ਸਾਨੂੰ ਗਰਾਊਂਡ ਰਿਪੋਰਟ ਮਿਲੀ ਹੈ ਕਿ ਇੱਕ ਜਿਹੜਾ ਮਹਿਜ਼ 50-60 ਰੁਪਏ ਦਾ ਪੱਤਾ, ਉਹ 200 ਰੁਪਏ 'ਚ ਚਾਰ ਗੁਣਾ ਰੇਟ ਤੇ ਵੇਚਿਆ ਜਾ ਰਿਹਾ ਹੈ। ਖਾਸ ਤੌਰ ਤੇ ਜਿਹੜੇ ਮਿਹਨਤਕਸ਼ ਲੋਕ ਨੇ, ਮਜ਼ਦੂਰ ਤਬਕਾ ਲੋਕ ਨੇ ਜਾਂ ਹੋਰ ਜਿਹੜੇ ਲੋਕ ਇਸ ਨਸ਼ੇ ਦੀ, ਮੈਡੀਕਲ ਨਸ਼ੇ ਦੀ ਦਲਦਲ 'ਚ ਫਸੇ ਹੈ, ਉਹ ਇਹ ਆਮ ਲੋਕ ਕੈਮਿਸਟ ਸਟੋਰਾਂ ਤੋਂ ਬਿਲਕੁਲ ਨਹੀਂ ਲੈਂਦੇ। ਇਹ ਜਿਹੜਾ ਆਮ ਤੁਰੇ ਫਿਰੇ ਏਜੰਟ ਲਾ ਲਓ ਜਾਂ ਆਮ ਬੇਰੁਜ਼ਗਾਰ ਲੋਕ, ਉਹਨਾਂ ਰਾਹੀਂ ਇਹ ਸਾਰੇ ਜਿਹੜੀ ਦਵਾਈਆਂ ਖਰੀਦ ਕੇ ਆਪਣੇ ਆਪ ਨੂੰ ਜਿਹੜਾ ਮਾਨਸਿਕ ਪੀੜਾ ਦੇ ਵਿੱਚ ਗੁਜ਼ਰ ਰਹੇ ਨੇ। ਇੱਥੋਂ ਤੱਕ ਕਿ ਨਸ਼ੇ ਦੀ ਦਲਦਲ ਗਲੀ ਗਲੀ ਦੇ ਵਿੱਚ ਲੋਕ ਆਮ ਹੀ ਫਸ ਚੁੱਕੇ ਨੇ। ਤਾਂ NCB ਨੇ ਇਹ ਵੱਡੀ ਕਾਰਵਾਈ ਇੱਕ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਲਈ ਜ਼ਰੂਰ ਕਰ ਰਹੀ ਹੈ। ਕਿਤੇ ਨਾ ਕਿਤੇ ਦਲੀਲਾਂ ਜਿਹੜੀਆਂ ਦੀਪਕ ਭੰਡਾਰੀ ਦੇ ਧਿਰ ਵੱਲੋਂ, ਜੱਜ ਸਾਹਿਬਾਨ ਵੱਲੋਂ ਜਿਹੜੀਆਂ ਸੁਣੀਆਂ ਗਈਆਂ, ਉਹਦੇ ਤੇ ਫਿਲਹਾਲ ਬਰੀਕੀ ਨਾਲ ਜਾਂਚ ਤੋਂ ਬਾਅਦ ਹੀ ਇਹ ਰਿਮਾਂਡ ਕੁਛ ਨਾ ਕੁਛ ਸੋਚ ਕੇ ਦਿੱਤਾ ਹੋਏਗਾ। ਪਰ ਆਉਣ ਵਾਲੇ ਸਮੇਂ 'ਚ ਹੋਰ ਕੀ ਖੁਲਾਸੇ ਹੁੰਦੇ ਹੈ, ਇਹ ਤੁਹਾਨੂੰ 16 ਜੂਨ ਨੂੰ ਹੀ ਜਿਹੜਾ ਤੁਹਾਡੇ ਤੱਕ ਸਾਂਝੇ ਕਰਾਂਗੇ। ਤਾਂ ਇਹ ਸੀ R BHARAT ਦੀ ਸਪੈਸ਼ਲ। ਸਾਹਿਬ, ਅੱਜ ਕੀ ਸਾਰੀ ਹੋਈ ਹੈ ਜ਼ਿਰ੍ਹਾ? ਅੱਧਾ ਘੰਟਾ ਕਾਫੀ ਬਹਿਸ ਹੋਈ ਦੋਵਾਂ ਧਿਰਾਂ 'ਚ, NCB ਤੇ ਤੁਹਾਡੇ ਦਰਮਿਆਨ।
ਹਾਂ, ਉਹ ਕੋਰਟ ਨੇ 16 ਤਰੀਕ ਨੂੰ ਕਿਹਾ, 3 ਦਿਨ ਦਾ ਕਰਕੇ 16 ਤਰੀਕ ਨੂੰ ਦੁਬਾਰਾ ਪੇਸ਼ ਕੀਤਾ ਤੇ ਤੁਸੀਂ ਇਹ ਇਮੇਜਿਨ ਕਰ ਲਓ, ਫਰਾਈਡੇ, ਸੈਟਰਡੇ, ਸੰਡੇ, ਮੰਡੇ ਨੂੰ ਪੇਸ਼।
ਕਿੰਨੇ ਦਿਨ ਦਾ ਸਰ ਰਿਮਾਂਡ ਮਿਲਿਆ? 4 ਦਿਨ ਦਾ। ਤਾਂ ਕਾਫੀ ਜ਼ਿਰ੍ਹਾ ਹੋਈ ਹੈ, ਕੀ ਬਹਿਸ ਮੁੱਖ ਤੌਰ ਤੇ ਕਿਹੜੇ ਬਿੰਦੂਆਂ ਤੇ ਹੋਈ ਹੈ?
ਦੇਖੋ, ਮੈਂ ਪਹਿਲਾਂ ਉਸ ਦਿਨ ਵੀ ਕਿਹਾ ਸੀ, ਮੈਟਰ ਸਬ ਜੁਡਾਈਸ ਹੈ। ਕੁਐਸਚਨ ਸਿਰਫ ਉਹੀ ਹੈ ਕਿ ਕਿਆ ਵਾਇਲੇਸ਼ਨ ਹੈ, ਅਗਰ ਵਾਇਲੇਸ਼ਨ ਹੈ ਤੇ ਫਿਰ ਕਿਹੜੇ ਐਕਟ ਥੱਲੇ ਆ?
NCB ਵੱਲੋਂ ਕਿਹਾ ਗਿਆ ਕਿ ਜਿਹੜੇ ਡਾਕਟਰ ਗ੍ਰਿਫਤਾਰ ਕੀਤੇ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਆਹਮੋ ਸਾਹਮਣੇ ਪੁੱਛਗਿੱਛ ਕਰਨੀ ਹੈ ਦੀਪਕ ਭੰਡਾਰੀ ਉਹਨਾਂ ਨਾਲ। ਕਿੰਨਾ ਕੁ ਵਾਜਬ ਹੈ ਉਹਨਾਂ ਦੀ ਜਿਹੜੀ ਜ਼ਿਰ੍ਹਾ 'ਚ?
ਮੈਂ ਦੇਖੋ, ਅਸੀਂ ਆਰਗੂਮੈਂਟ ਪੁੱਟ ਕੀਤਾ, ਮਰਡਰ ਟ੍ਰਾਇਲ ਤਾਂ ਹੈ ਨਹੀਂ। ਜੀ। It is a tramadol, but court the wisdom ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਰਿਮਾਂਡ ਦਿੱਤਾ, ਸੋ ਉਹਦੇ ਤੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ।
Thank you.